ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝ ਸਿੱਖ ਕੌਮ ਦੇ ਅਖੋਤੀ ਕੜਮ ਚੌਧਰੀਆਂ ਨੇ ਅਸਾਈ ਪਾਸਟਾਂ ਦੇ ਨਾਲ ਪੰਗਾ ਪਾਇਆ ਹੋਇਆ ਹੈ ਉਹ ਪੰਗੇ ਦਾ ਕਾਰਨ ਹੈ ਕਿ ਅਸਾਈ ਪਾਸਟਰ ਅਖੰਡ ਕਰਦੇ ਨੇ ਆਪਣੀਆਂ ਸਟੇਜਾਂ ਤੇ ਮੁਰਦੇ ਜਿੰਦਾ ਕਰ ਦਿੰਦੇ ਨੇ ਇਹ ਬਾਦ ਵਿਵਾਦ ਚੱਲ ਰਿਹਾ ਹੈ ਖਾਸ ਕਰਕੇ ਇੱਕ ਗੁਰਪ੍ਰੀਤ ਸਿੰਘ ਹੈਗਾ ਕੈਲੀਫੋਰਨੀਆ ਤੋਂ ਅਮਰੀਕਾ ਤੋਂ ਜਿਹੜਾ ਪਹਿਲਾਂ ਨੇ ਹਨ ਬਾਣੇ ਵਿੱਚ ਸੀ ਤੇ ਹੁਣ ਨਿਰਮਲੇ ਬਾਣੇ ਵਿੱਚ ਵੱਡੀਆਂ-ਵੱਡੀਆਂ ਮਾਲਾਂ ਪਾ ਕੇ ਵਿਰੋਧ ਕਰਦਾ ਪਾਸਟਾ ਹੁੰਦਾ ਮੈਂ ਦੋ ਦਿਨ ਬੈਂਟੀਆਂ ਕਰਨੀਆਂ ਨੇ ਜਦੋਂ ਤੁਸੀਂ ਪਖੰਡਵਾਦ ਦੀ ਗੱਲ ਕਰਦੇ ਹੋ ਇੰਜਾਂ ਇਹ ਵੀ ਸ਼ਕਤੀਆਂ ਦੀ ਜਾਂ ਕਰਾਮਾਤਨ ਦੀ ਗੱਲ ਕਰਦੇ ਹਾਂ ਮੈਂ ਹੋਰ ਕਿਸੇ ਗ੍ਰੰਥ ਦੀ ਗੱਲ ਕਿਉਂ ਕਰਾਂ ਮੈਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਗੱਲ ਕਰਾਂ ਇਸ ਪਾਵਨ ਬਾਣੀ ਦੇ ਵਿੱਚ ਕਰਾਮਾਤ ਦਾ ਭਾਵ ਹੈ ਕਿ ਆਪਣਾ ਔਗਣਾ ਵਾਲਾ ਜੀਵਨ ਚੇਂਜ ਕਰਕੇ ਗੁਣਾਂ ਦੇ ਨਾਲ ਭਰਪੂਰ ਬਣਾ ਲੈਣਾ ਕੋ ਕਰਾਮਾਤ ਹੈ ਗੁਰੂ ਦੀ ਸਿੱਖਿਆ ਗੁਰੂ ਦਾ ਉਪਦੇਸ਼ ਗੁਰੂ ਦੇਸ਼ ਨੇ ਤੁ ਸੰਦਨ ਨੂੰ ਕਮਾ ਕੇ ਇਹ ਜਿਹੜੀ ਫਿਲਾਸਫੀ ਹੈ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਔਰ ਜਿੱਥੇ-ਜਿੱਥੇ ਵੀ ਉਹਨਾਂ ਦੇ ਪ੍ਰਚਾਰਕ ਦੌਰੇ ਹੋਏ ਨੇ ਭਾਵੇਂ ਉਹਨਾਂ ਨੂੰ ਉਦਾਸੀਆਂ ਕਿਹਾ ਗਿਆ ਤੇ ਉਹਨਾਂ ਪ੍ਰਚਾਰਕ ਦੌਰਿਆਂ ਦੇ ਵਿੱਚ ਸ਼ਬਦਾਂ ਰਾਹੀਂ ਜਮਾਨ ਰਾਹੀਂ ਗੱਲਬਾਤ ਹੋਈ ਹੈ ਤੇ ਹਰੇਕ ਧਾਰਮਿਕ ਆਗੂ ਦੇ ਸਾਹਮਣੇ ਵਿਚਾਰ ਹੋਈ ਜਿਨ੍ਹਾਂ ਨੇ ਮੰਨ ਲਿਆ ਤੇ ਉਹਨਾਂ ਨਾਲ ਵਿਚਾਰ ਸਹਿਮਤ ਹੋ ਗਏ ਵਿਚਾਰਤਾ ਨਾਲ ਮਿਲ ਗਈ ਜਿਨ੍ਹਾਂ ਨੇ ਨਹੀਂ ਮੰਨਿਆ ਤੇ ਉਹ ਅੱਜ ਵੀ ਨਹੀਂ ਮੰਨਦੇ ਵੱਡੇ ਵੱਡੇ ਜੋਗੀਆਂ ਦੇ ਮਾਰ ਸਿੱਧ ਜਿਹੜੇ ਆ ਜਾਂ ਹੋਰ ਜਿੱਥੇ ਵੀ ਗਏ ਸੀ ਗੁਰੂ ਪਾਤਸ਼ਾਹ ਉਹ ਅੱਜ ਵੀ ਮੌਜੂਦ ਨੇ ਮੈਂ ਗੱਲ ਇਹ ਕਰ ਰਹੀ ਹਾਂ ਜਦੋਂ ਤੁਸੀਂ ਦੂਸਰੇ ਨੂੰ ਕਹਿੰਦੇ ਹੋ ਕਿ ਤੁਸੀਂ ਪਖੰਡ ਕਰਦੇ ਹੋ ਦੂਸਰੇ ਨੂੰ ਕਹਿਣਾ ਬੜਾ ਆਸਾਨ ਹੈ ਕਿ ਤੁਸੀਂ ਪਖੰਡ ਕਰਦੇ ਹੋ ਜਦੋਂ ਸਾਡੀ ਸਿੱਖ ਕੌਮ ਦੀ ਗੱਲ ਕਰੋਗੇ ਜਿਹੜੇ ਪਖੰਡ ਸਾਡੇ ਡੇਰਿਆਂ ਵਾਲੇ ਬਾਬੇ ਕਰਦੇ ਨੇ ਜਿਆਦਾਤਰ ਸਾਡੀ ਕੌਮ ਦੇ ਵਿੱਚ ਜਿਹੜੇ ਬਾਬਾ ਬੁੱਢਾ ਸਾਹਿਬ ਤੁਸੀਂ ਕਹਿੰਨੂ ਪਹਿਲੇ ਹੈਡ ਗ੍ਰੰਤੀ ਹੋਏ ਨੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਗੁਰੂ ਅਰਜਨ ਦੇਵ ਸਾਹਿਬ ਪਾਸ਼ਾ ਨੇ ਗੁਰੂ ਗ੍ਰੰਥ ਸਾਹਿਬ ਦਾ ਤੇ ਸਭ ਤੋਂ ਪਹਿਲਾਂ ਤੁਸੀਂ ਕਰਾਮਾਤ ਉੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਜਨਮ ਹੈ ਉਹ ਬਾਬਾ ਬੁੱਢਾ ਦੀ ਅਰਦਾਸ ਕਰਕੇ ਹੋਇਆ ਹੈ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਤਾਂ ਉਹਨਾਂ ਜਨਮ ਹੋਇਆ ਕਿ ਇਹ ਕਰਮਕਾਂਡ ਜਾਂ ਮਨਮਤ ਜਾਂ ਕਰਾਮਾਤ ਦਿਖਾਉਣ ਨੂੰ ਅਸੀਂ ਤਰਜੀਹ ਨਹੀਂ ਦੇ ਰਹੇ ਸਾਡੇ ਵੱਡੇ ਵੱਡੇ ਪ੍ਰਚਾਰਕ ਇਹ ਗੱਲਾਂ ਨਹੀਂ ਕਹਿ ਰਹੇ ਮੈਂ ਬਿਲਕੁਲ ਤੁਹਾਨੂੰ ਦੱਸਣਾ ਚਾਹੁੰਨਾ ਕਿ ਬਾਬਾ ਬੁੱਢਾ ਸਾਹਿਬ ਨੇ ਕੋਈ ਅਰਦਾਸ ਨਹੀਂ ਕੀਤੀ ਮਾਤਾ ਗੰਗਾ ਲਈ ਗੁਰੂ ਹਰਗੋਬਿੰਦ ਪਾਸ਼ਾ ਵਾਹ ਤੇ ਕੋਈ ਅਰਦਾਸ ਨਹੀਂ ਕੀਤੀ ਇਹ ਪੁਜਾਰੀ ਨੇ ਦੁਕਾਨ ਚਲਾਈ ਹੈ ਜਦੋਂ ਕਿ ਕੁੜੀ ਤੇ ਮੁੰਡੇ ਵਿੱਚ ਪਾਵਨ ਬਾਣੀ ਦੇ ਵਿੱਚ ਕੋਈ ਫਰਕ ਨਹੀਂ ਹੈ ਬਰਾਬਰਤਾ ਮਿਲੀ ਹੋਈ ਹੈ ਫਿਰ ਗੁਰੂ ਪਾਸ਼ਾ ਦੇ ਮਹਿਲ ਮਾਤਾ ਗੰਗਾ ਜੀ ਜੇ ਗੁਰੂ ਜਨ ਦੇ ਬਾਸ਼ਕ ਖੁਦ ਹੋਣ ਉਹ ਕਿਦਾਂ ਕਹਿ ਸਕਦਾ ਕਿ ਸਾਡੇ ਘਰ ਅਰਦਾਸ ਕਰਕੇ ਪੁੱਤਰ ਪੈਦਾ ਹੋਵੇ ਕਦੇ ਨਹੀਂ ਹੋ ਸਕਦਾ ਇਹ ਪੁਜਾਰੀ ਦੀ ਦੁਕਾਨ ਜੁਲਾਈ ਹੋਈ ਹੈ ਸਭ ਤੋਂ ਪਹਿਲਾਂ ਇਹ ਪਖੰਡ ਹੈ ਜਿਹੜਾ ਅਸੀਂ ਅੱਜ ਵੀ ਮੁੰਡਿਆਂ ਦੀਆਂ ਅਰਦਾਸਾਂ ਕਰਦੇ ਹਾਂ ਸਾਡੇ ਡੇਰਿਆਂ ਦੇ ਵਿੱਚ ਮੁੰਡੇ ਦਿੱਤੇ ਜਾ ਰਹੇ ਨੇ ਬਾਬਾ ਬੁੱਢਾ ਸਾਹਿਬ ਦਾ ਜਿਹੜਾ ਸਥਾਨ ਹੋਇਆ ਉੱਥੇ ਅਰਦਾਸਾਂ ਇਹ ਹੁੰਦੀਆਂ ਨੇ ਕਿ ਸਾਡੇ ਮੁੰਡਾ ਹੋਵੇ ਇਹਦਾ ਮਤਲਬ ਤੁਸੀਂ ਔਰਤ ਦੇ ਨਾਲ ਜਿਹੜੀ ਵਸਲੂਕੀ ਪਹਿਲਾਂ ਕੀਤੀ ਜਾਂਦੀ ਸੀ ਉਹ ਅੱਜ ਵੀ ਕਰਦੇ ਹੋ ਇਹ ਪਖੰਡ ਸਾਨੂੰ ਦਿੰਦਾ ਨਹੀਂ ਦੂਜੀ ਹੋਰ ਬਹੁਤ ਵੱਡੀ ਗੱਲ ਕਹਿਣ ਲੱਗਾ ਜਿਹੜੀਆਂ ਸਾਖੀਆਂ ਸਾਡੇ ਪ੍ਰਚਾਰਕਾਂ ਨੇ ਸੁਣਾਈਆਂ ਕਿ ਸਰੋਵਰ ਦੇ ਵਿੱਚ ਜਿਹੜੀ ਦੁੱਖ ਭੰਣਣੀ ਵੇਰੀ ਹੈ ਉਥੇ ਕਾਲੇ ਕਾਂ ਚੁੱਭੀ ਮਾਰਦੇ ਨੇ ਚਿੱਟੇ ਹੋ ਕੇ ਨਿਕਲ ਆਉਂਦੇ ਆ ਜੇ ਅਸੀਂ ਕਿਸੇ ਨੂੰ ਚੈਲੰਜ ਕਰਦੇ ਹਾਂ ਕਿ ਤੁਸੀਂ ਮੁਰਦੇ ਜਿੰਦਾ ਨਹੀਂ ਕਰ ਸਕਦੇ ਜੇ ਅੱਜ ਸਾਨੂੰ ਵੀ ਚੈਲੰਜ ਕਰੇ ਕਿ ਤੁਸੀਂ ਜਿਹੜੇ ਕਾਲੇ ਕਾਂ ਚਿੱਟੇ ਬਣਾਏ ਅੱਜ ਬਣਾ ਸਕਦੇ ਹੋ ਅੱਜ ਹੋ ਸਕਦਾ ਹੈ ਦੂਜੀ ਗੱਲ ਅਸੀਂ ਕਹਿੰਦੇ ਹਾਂ ਕੁਦਰਤ ਆਪਣਾ ਸੁਭਾਅ ਚੇਂਜ ਨਹੀਂ ਕਰਦੀ ਕਿ ਅਗਨੇ ਪਾਣੀ ਨੇ ਹਵਾ ਨੇ ਆਪਣਾ ਸੁਭਾਅ ਚੇਂਜ ਕੀਤਾ ਆਪਣਾ ਨਿਜਮ ਬਦਲੇ ਜੇ ਨਹੀਂ ਬਦਲਿਆ ਫਿਰ ਅਸੀਂ ਸਾਖੀਆਂ ਸੁਣਾਈਆਂ ਕਿ ਭਗਤ ਪ੍ਰਹਿਲਾਦ ਨੂੰ ਅਗਨੇ ਸਾੜਿਆ ਨਹੀਂ ਕਿ ਇਹ ਸਾਡਾ ਪਖੰਡ ਨਹੀਂ ਫਿਰ ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਨੇ ਬਿਨਾਂ ਧੜ ਤੋਂ ਖੰਡਾ ਚਲਾਇਆ ਕਿ ਕੁਦਰਤ ਆਪਣਾ ਸੁਆਹ ਚੇਂਜ ਕਰ ਸਕਦੀ ਹੈ ਜੇ ਸੀ ਢੜ ਨਾਲੋਂ ਬੱਕ ਹੋ ਗਿਆ ਕਿ ਬਾਬਾ ਦੀਪ ਸਿੰਘ ਢੜ ਤੋਂ ਬਿਨਾਂ ਲੜੇ ਬਿਨਾਂ ਸੀਸ ਤੋਂ ਲੜੇ ਕੱਲੀ ਢੜ ਦੇ ਨਾਲ ਕਿ ਇਹ ਸਾਡਾ ਪਖੰਡ ਨਹੀਂ ਇੱਕ ਹੋਰ ਗੱਲ ਕਹਿਣ ਲੱਗਾ ਇਹ ਬੜਾ ਕੌੜਾ ਸੱਚ ਹੈ ਇਹ ਵੱਡੇ ਵੱਡੇ ਪ੍ਰਚਾਰਕਾਂ ਨੇ ਢੜਪਣਾ ਕਿਉਂਕਿ ਹਲੇ ਤੱਕ ਕੋਈ ਕਹਿਣ ਦੀ ਜ਼ਰੂਰਤ ਕਰਦਾ ਨਹੀਂ ਅਸੀਂ ਗੋਲ ਮਟੋਲ ਜੇ ਜਵਾਬ ਦੇਨੇ ਸਾ ਤੋਂ ਵੱਡਾ ਕੌੜਾ ਸੱਚ ਕੀ ਹੈ ਔਰ ਸਾਡੇ ਪ੍ਰਚਾਰਕਾਂ ਦਾ ਬੋਲਿਆ ਹੋਇਆ ਝੂਠ ਕੀ ਹੈ ਅਸੀਂ ਇਹ ਕਹਿੰਦੇ ਹਾਂ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸੰਸਕਾਰ ਹੋਣਾ ਸੀ ਉਹਦਾ ਕੀ ਹੁੰਦਾ ਹੈ ਕਹਿੰਦੇ ਇੱਕ ਚਾਦਰ ਸੀ ਇਹ ਸਾਖੀ ਤੁਸੀਂ ਪੜ੍ਹ ਸਕਦੇ ਹੋ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਜਿਹੜਾ ਸਰੂਪ ਜਿਹੜਾ ਸਰੀਰ ਸੀ ਉਹ ਗੈਬ ਸੀ ਉਤੋਂ ਗੈਬ ਸੀਗਾ ਤੇ ਚਾਦਰ ਰਹਿ ਗਈ ਚਾਦਰ ਅੱਧੀ ਹਿੰਦੂਆਂ ਨੇ ਲੈ ਲਈ ਅੱਧੀ ਮੁਸਲਮਾਨਾਂ ਨੇ ਲੈ ਲਈ ਉਹ ਚਾਦਰ ਦਾ ਸੰਸਕਾਰ ਕਰਦਾ ਕੀ ਇਹ ਕਰਾਮਾਤ ਦੀਆਂ ਕਹਾਣੀਆਂ ਇਹ ਗੱਪ ਕਿਹਦੇ ਮਾਰੇ ਨੇ ਸਾਡੇ ਪ੍ਰਚਾਰ ਕਰਨ ਨੇ ਮਾਰੇ ਨੇ ਇਹ ਇੱਕ ਹੋਰ ਗੱਲ ਕਹਿਣ ਲੱਗਾ ਅਸੀਕ ਨੇ ਗੁਰੂ ਪਾਸ਼ਾ ਨੇ ਪੰਜ ਪਿਆਰੇ ਸਾਜੇ ਉਹਨੂੰ ਅੰਮ੍ਰਿਤ ਦੀ ਔਲ ਦਿੱਤੀ ਖੰਡੇ ਵਾਟੇ ਦਾ ਅੰਮ੍ਰਿਤ ਤਿਆਰ ਕਰਕੇ ਸ਼ਿਕਾਇਆ ਤੇ ਉਹਨਾਂ ਦੇ ਸਿਰ ਢੜ ਨਾਲੋਂ ਵੱਖ ਕੀਤੇ ਦੁਬਾਰਾ ਫੇਰ ਉਹ ਸੀਸ ਜੋੜੇ ਢੜ ਤੋਂ ਵੱਖ ਕਰਕੇ ਦੁਬਾਰਾ ਢੜ ਦੇ ਨਾਲੋਂ ਸੀਸ ਜੋੜੇ ਤੇ ਫਿਰ ਗੁਰੂ ਪਾਸ਼ਾ ਨੇ ਉਹਨਾਂ ਦੇ ਪਾਸੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਨਾਮ ਲਿਆ ਕਿ ਇਹ ਸਾਡਾ ਪਖੰਡ ਨਹੀਂ ਅਜੇ ਸਾਬਤ ਕਰ ਸਕਦੇ ਜੇ ਤੁਸੀਂ ਸੀ ਦੇਣ ਦੀ ਗੱਲ ਕਰੋਗੇ ਜੋ ਤੋ ਪ੍ਰੇਮ ਖਿਲਣ ਕਾ ਜਾਓ ਸਿਰ ਧਰ ਤਲੇ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਨ ਨਾ ਕੀਜੈ ਇੱਥੇ ਹਉਮੈ ਹੰਕਾਰ ਈਗੋ ਦੀ ਗੱਲ ਹੈ ਜਿਹੜਾ ਸੀਸ ਅਸੀਂ ਧੜ ਨਾਲੋਂ ਵੱਖ ਕਰਨ ਦੀ ਗੱਲ ਕਰਦੇ ਆ ਨਾ ਉਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿਤੇ ਵੀ ਹੈ ਨਹੀਂ ਕਿ ਆ ਜਾਣਾ ਕਿ ਮਰਾਂਗੇ ਕਿ ਐਸਾ ਮਰਨਾ ਹੋਵੇ ਜੇਕਰ ਸਹਿ ਮਰੁਣਾ ਬੀਸਰੈ ਤਾਂ ਸਹਿਨਾ ਮਰਨਾ ਹੋਵੇ ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆਸ ਇਹ ਸ਼ਬਦ ਵਰਤੇ ਗਏ ਨੇ ਨਾ ਇਹਨਾਂ ਦਾ ਅਰਥ ਕੀ ਹੈ ਕਿ ਆ ਸਰੀਰ ਦੀ ਮੌਤ ਦੀ ਗੱਲ ਕੀਤੀ ਇੱਥੇ ਆ ਜਿਹੜਾ ਸੀਸ ਹੈ ਇਹਨੂੰ ਧੜ ਨਾਲੋਂ ਵੱਖ ਕਰਨ ਦੀ ਗੱਲ ਕੀਤੀ ਹੈ। ਮਤਲਬ ਕਹਿਣ ਤੋਂ ਅਸੀਂ ਪਾਵਨ ਬਾਣੀ ਦੇ ਸ਼ਬਦਾਂ ਦੇ ਅਰਥ ਗਲਤ ਕੀਤੇ। ਪੁਜਾਰੀ ਹੋਵੇ, ਭਾਵੇਂ ਪ੍ਰਚਾਰਕ ਹੋਵੇ, ਉਹਨੇ ਇਹ ਸਾਕੀਆਂ ਸੁਣਾਈਆਂ ਕਰਾ ਮਤ ਵਾਲੀਆਂ। ਅਸੀਂ ਜਿਹੜਾ ਪਖੰਡ ਸਾਡੀ ਕੌਮ ਦੇ ਵਿੱਚ, ਸਾਡੇ ਮذਬ ਦੇ ਵਿੱਚ ਚੱਲ ਰਿਹਾ ਹੈ, ਅੱਜ ਤੱਕ ਪ੍ਰਚਲਿਤ ਹੈ। ਉਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੇ? ਜੇ ਸਾਨੂੰ ਕੋਈ ਚੈਲੰਜ ਕਰ ਦੇ ਫੇਰ ਇੱਕ ਮੈਂ ਗੱਲ ਫੇਰ ਸਾਫ਼ ਕਹਿ ਦਿੰਨਾ ਜਿਹੜੇ ਅਸਾਈ ਨੇ ਉਹ ਬਾਈਬਲ ਪੜ੍ਹਦੇ ਨੇ ਬਾਈਬਲ ਦੇ ਵਿੱਚ ਜੋ ਲਿਖਿਆ ਉਹ ਕਰਨ ਜੇ ਨਹੀਂ ਲਿਖਿਆ ਬਾਈਬਲ ਤੋਂ ਬਾਈਬਲ ਤੋਂ ਉਲਟ ਚੱਲਦੇ ਆ ਪਖੰਡ ਬਾਦ ਕਰਦੇ ਆ ਉਹ ਕਰਦੇ ਰਹਿਣ ਅਸੀਂ ਕੀ ਲੈਣਾ ਜਿਹੜਾ ਚੈਲੰਜ ਅਸੀਂ ਅਸਾਈਆਂ ਨੂੰ ਕਰਦੇ ਆ ਕਿ ਤੁਸੀਂ ਪਖੰਡ ਕਰ ਦਿਓ ਜੇ ਕਿਤੇ ਉਹ ਸਾਨੂੰ ਕਰਨ ਚੈਲੰਜ ਫਿਰ ਅਸੀਂ ਕੀ ਕਰਾਂਗੇ ਇਸਾਨੂੰ ਵੀ ਕਵੇ ਕਿ ਤੁਸੀਂ ਸੀਸ ਧੜ ਨਾਲੋਂ ਵਕ ਕਰਕੇ ਦੁਬਾਰਾ ਜੁੜ ਸਕਦੇ ਹੋ ਕਿਸੇ ਵਿੱਚ ਹੈ ਹਿੰਮਤ ਕੋਈ ਇਹ ਇਹ ਚੈਲੰਜ ਨੂੰ ਕਬੂਲ ਕਰ ਲੋ ਜੇ ਅੱਜ ਉਹ ਕਹਿਣ ਕਿ ਜਿਹੜੇ ਕਾਲੇ ਕਾਂ ਚਿੱਟੇ ਹੋ ਕੇ ਨਿਕਲੇ ਨੇ ਉਹ ਅੱਜ ਦੁਬਾਰਾ ਹੋ ਸਕਦਾ ਹੈ ਗਿਆਨੀ ਮਸਕੀਨ ਸਿੰਘ ਵਰਗਿਆਂ ਨੇ ਕਥਾ ਕਰਨ ਰੀਡਿੰਗ ਗੱਪਾਂ ਮਾਰੀਆਂ ਨੇ ਕਿ ਨੰਦੇੜ ਸਾਹਿਬ ਜਿਹੜਾ ਡਰਾਮਾ ਵਜਦਾ ਸੀ ਤੇ ਉਹ ਅੱਜ ਵੱਜਦਾ ਉਹਨਾਂ ਨੇ ਕੀ ਕਿਹਾ ਸੀ ਉਹ ਕਹਿੰਦੇ ਇਹ ਕੋਈ ਰੂਹ ਸੀ ਕੋਈ ਆਤਮਾ ਸੀ ਸਰੀਰ ਭਾਲ ਲਈ ਸੀ ਜਨਨ ਚ ਸਰੀਰ ਨਹੀਂ ਮਿਲਿਆ ਉਹ ਡਰਾਮਾ ਘੜਕਾਉਂਦੀ ਏਰੀ ਇਹ ਮਸਕੀਨ ਨੇ ਗੱਪਾਂ ਮਾਰੀਆਂ ਨਹੀਂ ਮਸਕੀਨ ਸਾਹਿਬ ਨੇ ਕਥਾ ਕਰਦਿਆਂ ਨੇ ਇਹ ਕਿਹਾ ਕਿ ਮੇਰੇ ਨਾਲ ਦੋ ਸ਼ਹੀਦ ਬੈਠੇ ਹੁੰਦੇ ਸੀ ਮੇਰੇ ਨਾਲ ਦਾ ਸਾਥੀ ਬੈਠਣ ਲੱਗਾ ਉਹਨੂੰ ਧੱਕਾ ਮਾਰਿਆ ਕੰਨਾਂ ਮਿੰਦਾ ਨਜ਼ਰ ਨਹੀਂ ਆਇਆ ਉਹਨੂੰ ਨਜ਼ਰ ਆ ਗਿਆ ਤੇ ਕੀ ਇਹ ਗੱਪਾਂ ਅਸੀਂ ਆਪਣੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਰਦਾਸ਼ਤ ਕੀਤੀਆਂ ਅਸੀਂ ਇਹ ਹੀ ਕਿਹਾ ਜੀ ਉਹ ਕੌਮ ਦੇ ਮਹਾਨ ਪ੍ਰਚਾਰਕ ਨੇ ਇਹ ਹੀ ਕਹਿ ਕੇ ਅਸੀਂ ਗੋਲਮਟੋਲ ਕਰਤੀ ਗੱਲ ਜਿਹੜੀਆਂ ਗੱਪਾਂ ਅਸੀਂ ਅੱਜ ਮਾਰ ਰਹੇ ਹਾਂ ਦਸ਼ਮ ਗ੍ਰੰਥ ਹੋਵੇ ਸੂਰਜ ਪ੍ਰਕਾਸ਼ ਹੋਵੇ ਉਹਦੇ ਵਿੱਚ ਜਿਹੜਾ ਗੰਦ ਜਿਹੜੀਆਂ ਗੱਪਾਂ ਅੱਜ ਅਸੀਂ ਸਟੇਜਾਂ ਦੇ ਸੁਣਾ ਰਹੇ ਆ ਆ ਟਕਸਾਲੀ ਲਾਣਾ ਸੁਣਾ ਰਿਹਾ ਹੈ ਤੇ ਜੇ ਉਹਦੇ ਲਈ ਸਾਨੂੰ ਕੋਈ ਚੈਲੰਜ ਕਰੇ ਫਿਰ ਅਸੀਂ ਕਬੂਲ ਕਰਾਂਗੇ ਕਿਸੇ ਲਈ ਕਹਿਣਾ ਬੜਾ ਸੌਖਾ ਹੈ ਮੈਂ ਬੇਨਤੀ ਤਾਂ ਕੀਤੀ ਹੈ ਇਹ ਜਿਹੜੇ ਧਰਮ ਦੇ ਨਾਂ ਤੇ ਝਗੜੇ ਵਿਸਾਦ ਹੋ ਰਹੇ ਨੇ ਇਹ ਉਹ ਲੋਕ ਨੇ ਜਿਹੜੇ ਬਿਲਕੁਲ ਧਰਮੀ ਨਹੀਂ ਹੈਗੇ ਜਿਨ੍ਹਾਂ ਦੇ ਕੇਵਲ ਲਿਵਾਸ ਧਰਮੀਆਂ ਵੜਾਏ ਸਾਡੇ ਤੇ ਗੁਰੂ ਨਾਨਕ ਦੇਵ ਸੱਜੇ ਪਾਤਸ਼ਾਹ ਨੇ ਜਦੋਂ ਸੱਜਣ ਠੱਗ ਦੀ ਗੱਲ ਕੀਤੀ ਹੈ ਉਦੋਂ ਸਾਨੂੰ ਸਮਝ ਲੈਣਾ ਚਾਹੀਦਾ ਉਹਦੀ ਧਰਮਸ਼ਾਲਾ ਸੀ ਬਾਹਰੋਂ ਤਾਂ ਸੰਤਾਂ ਵਾਲਾ ਫਕੀਰਾਂ ਵਾਲਾ ਉਹਦਾ ਬਾਣਾ ਸੀ ਪਰ ਕਤਲਗਾਹ ਸੀ ਉਹਦਾ ਉਹ ਡੇਰਾ ਜਿਹੜਾ ਵੀ ਰਾਹੀ ਪਾਂਦੇ ਉਥੇ ਰਾਤ ਕੱਟਦਾ ਸੀ ਉਹਨੂੰ ਲੁੱਟਖੁਟ ਕਰਕੇ ਕਤਲ ਕਰਕੇ ਖੋਦੇ ਵਿੱਚ ਸੁੱਟ ਦਿੰਦਾ ਸੀ ਤੇ ਇਹ ਪੜਦੇ ਫਾਸਕੀ ਨੇ ਕੀਤੇ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਤੇ ਅੱਜ ਸਾਡੀ ਕੌਮ ਦੇ ਵਿੱਚ ਜਿਹੜੇ ਇਹ ਕਰਮਕਾਂਡ ਹੋ ਰਹੇ ਨੇ ਡੇਰਾਬਾਦ ਦੇ ਵਿੱਚ ਹੋ ਰਹੇ ਨੇ ਅਟਕਸਾਲੀ ਲਾਣਾ ਗੱਪਾਂ ਮਾਰਿਆ ਅਬੰਦੇ ਵਰਗੇ ਭੰਗ ਪੀਣੀ ਜਾਤ ਜਿਹੜੇ ਕੁਫਰ ਤੋਂ ਲਈ ਜਾਂਦੇ ਨੇ ਤੇ ਇਹਨਾਂ ਬਾਰੇ ਕੀ ਖਿਆਲ ਹੈ ਛਰਕੇਨਾਂ ਜੀ ਸਾਰਾ ਪੰਜਾਬ ਈਸਾਈ ਬਣ ਗਿਆ ਬਣੂਗਾ ਹਲੇ ਕੀ ਹੋਇਆ ਹਲਤੇ ਬਹੁਤ ਕੁਝ ਹੋਣਾ ਜੇ ਅਸੀਂ ਆਪਣੀਆਂ ਕਰਤੂਤਾਂ ਤੋਂ ਬਾਝ ਨਾ ਆਏ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਮੰਨਿਆ ਅਸੀਂ ਹੋਰ ਜਿਹੜੇ ਗ੍ਰੰਥਾਂ ਵਿੱਚ ਕੂੜਕਵਾੜ ਲਿਖਿਆ ਜੇ ਉਹਨਾਂ ਦਾ ਖਹਿੜਾ ਨਾ ਛੱਡਿਆ ਅਸੀਂ ਕੁਝ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਲਸਫੀ ਤੋਂ ਨਾ ਸਿੱਖਿਆ ਜੇ ਅਸੀਂ ਆਪਣੇ ਕਾਇਦਾ ਕਾਨੂੰਨ ਦੇ ਅੰਦਰ ਨਾ ਰਹੇ ਸਾਨੂੰ ਅੰਦਨ ਫੋਲੋ ਨਾ ਕੀਤਾ ਹਲੇ ਬਹੁਤ ਕੁਝ ਹੋਣਾ ਅਸੀਂ ਕੇਵਲ ਲੋਕਾਂ ਨੂੰ ਚੈਲੰਜ ਕਰਦੇ ਆ ਤੁਸੀਂ ਪਖੰਡ ਕਰਦੇ ਹੋ ਜਿਹੜਾ ਪਖੰਡਵਾਦ ਅਸੀਂ ਖੁਦ ਕਰ ਰਹੇ ਆ ਉਹਦੇ ਵਾਸਤੇ ਅਸੀਂ ਧਿਆਨ ਕਿਉਂ ਨਹੀਂ ਦੇ ਰਹੇ ਬਈ ਇਹ ਗੱਲਾਂ ਬੜੀਆਂ ਕੌੜੀਆਂ ਨੇ ਜਿਹੜਾ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਨਾ ਇਹ ਸਿਰੇ ਦੀ ਖਾਚ ਹੈ ਪਹਿਲਾਂ ਨੇਂ ਗਵਾਣਾ ਸੀ ਇਹਦੇ ਇੱਥੋਂ ਤੱਕ ਇਹ ਜਾਤੀ ਤੌਰ ਤੇ ਵੀ ਆਪਣੇ ਆਪ ਨੂੰ ਲੁਕਾਉਂਦਾ ਰਿਹਾ ਕਿਤੇ ਕਹਿਆ ਮੈਂ ਮੱਜਵੀਤ ਸਿੰਘ ਆ ਕਿਤੇ ਕਹਿਆ ਮੈਂ ਮੇਰਾ ਬਰਾਦਰੀ ਵਿੱਚੋਂ ਬੜਾ ਕੁਛ ਨੇ ਕਿਹਾ ਤੇ ਅੱਜ ਨਿਰਮਲੇ ਬਾਣੇ ਵਿੱਚ ਸਾਡਾ ਸਿੱਖ ਕੌਮ ਦਾ ਨਿਰਮਲਿਆਂ ਦੇ ਨਾਲ ਕੀ ਸੰਬੰਧ ਹੈ ਬਈ ਜਿਹੜੇ ਡੇਰਿਆਂ ਤੋਂ ਕਬਜ਼ੇ ਛੜਾਏ ਸੀ ਸ਼੍ਰੋਮਣਿਕ ਕਮੇਟੀ ਨੇ ਜਾਂ ਗੁਰਦਾਰਾ ਸੁਧਾਰ ਲਹਿਰ ਨੇ ਉਹ ਨਿਰਮਲਿਆਂ ਦੇ ਕੋਲੋਂ ਛੜਾਏ ਸੀ ਤੇ ਅੱਜ ਫੇਰ ਅਸੀਂ ਨਰਮਲਿਆਂ ਦਾ ਕਬਜ਼ਾ ਕਰਨਾ ਕਰਵਾਉਣਾ ਚਾਹੁੰਦੇ ਆ ਗੁਰੂ ਘਰਾਂ ਤੇ ਮੈਂ ਜਿਹੜੀ ਅੱਜ ਵੀਡੀਓ ਬਣਾਈ ਨੇ ਨਾ ਮੈਂ ਦੇਖ ਰਿਹਾ ਸੀ ਲੁਧਿਆਣੇ ਦੇ ਵਿੱਚ ਕਾਫੀ ਰੌਲਾ ਪੈ ਰਿਹਾ ਕਿਤੇ ਪਾਸਟਰ ਕਹਿੰਦੇ ਨੇ ਗੁਰਪ੍ਰੀਤ ਕੈਲੀਫੋਰਨੀਆ ਦੇ ਪਰਚਾ ਦੇਓ ਕਿਤੇ ਗੁਰਪ੍ਰੀਤ ਕਹਿੰਦੇ ਇਹਨੂੰ ਪਰਚਾ ਦੇ ਕੇ ਅੰਦਰ ਕਰੋ ਇਹ ਆਗਲਾਉ ਜੰਤਰ ਨੇ ਗੁਰਪ੍ਰੀਤ ਵਰਗੇ ਮੈਂ ਕਹਿੰਨਾ ਅਸਾਈਆਂ ਦਾ ਆਪਣਾ ਮਾਧਵ ਹੈ ਉਹ ਜੋ ਮਰਜ਼ੀ ਕਰਨ ਟਕਸ਼ਾਲ ਵਾਲਿਆਂ ਨੇ ਪਹਿਲਾਂ ਭਿੰਡਰਾਂ ਵਾਲੇ ਵੇਲੇ ਇੱਕ ਪੰਗਾ ਸੜਿਆ ਸੀ ਤੁਹਾਨੂੰ ਪਤਾ 1978 ਦੇ ਵਿੱਚ ਨਿਰੋਧ ਨਿਰੰਕਾਰੀ ਆਪਣਾ ਸਮਾਗਮ ਕਰ ਰਹੇ ਸੀ ਉਹਨੂੰ ਰੋਕਣ ਵਾਸਤੇ ਗਏ ਤੇ ਬਾਦਲਾਂ ਨੇ ਉਹਦੇ ਵਿੱਚ ਦੋਨੇ ਪਾਸੇ ਖਾਤਰਦਾਰੀ ਕੀਤੀ ਇਹਦੋਂ ਭਿੰਡਰਾਂ ਵਾਲੇ ਨੂੰ ਉਂਗਲ ਲਾਤੀ ਕਿ ਪ੍ਰੋਗਰਾਮ ਰੋਕੋ ਨਿਰੰਕਾਰੀ ਪ੍ਰੋਗਰਾਮ ਕਰ ਰਹੇ ਨੇ ਤੇ ਉਦੋਂ ਨਿਰੰਕਾਰੀ ਨੂੰ ਉਂਗਲ ਲਾਤੀ ਕਿ ਤੂੰ ਆਪਣਾ ਪ੍ਰੋਗਰਾਮ ਕਰ ਉਥੇ ਜਿਹੜੇ ਫੋਕਰੇ ਗਏ ਸੀ ਸਕੌਟੀ ਨੇ 13 ਦੇ 13 ਮਾਰ ਤੇ ਬਾਅਦ ਦੇ ਵਿੱਚ ਕਹਿੰਦੇ ਸਾਡੇ ਨੂੰ ਟੱਕਾ ਹੋਇਆ ਜੇ ਉਹ ਦੋਨ ਰੰਗਕਾਰੀਆਂ ਦਾ ਪ੍ਰੋਗਰਾਮ ਰੁਕਾਇਆ ਸੀ ਅੱਜ ਨੰਨ ਰੰਗਕਾਰੀਆਂ ਦੇ ਡੇਰੇ ਬੰਦ ਹੋ ਗਏ ਅੱਜ ਤਾਂ ਉਹ ਸ਼ਰਿਆਮ ਪ੍ਰੋਗਰਾਮ ਕਰ ਰਹੇ ਨੇ ਵੱਡੇ ਵੱਡੇ ਜਿਹੜੇ ਹਾਈਵੇ ਰੋਡ ਨੇ ਜਿੱਥੇ ਮਹਿੰਗੀਆਂ ਜ਼ਮੀਨਾਂ ਨੇ ਉੱਥੇ ਉਹਨਾਂ ਨੇ ਜ਼ਮੀਨਾਂ ਖਰੀਦ ਕੇ ਆਪਣੇ ਡੇਰੇ ਬਣਾਏ ਹੋਏ ਨੇ ਤੁਸੀਂ ਅੱਜ ਬੰਦ ਕਰਾ ਦੋਗੇ ਕਰਾ ਸਕਦੇ ਇਹ ਬੜੀਆਂ ਕੌੜੀਆਂ ਗੱਲਾਂ ਨੇ ਇਹ ਸੁਣ ਕੇ ਤੁਸੀਂ ਅਕਲ ਤਾਂ ਲੈਣੀ ਨਹੀਂ ਗਾਲਾਂ ਕੱਢਣੀਆਂ ਨੇ ਕੱਢੇ ਚੱਲੋ ਇਹ ਮੈਂ ਪਹਿਲੀ ਕਹਿਣਾ ਹੁਣਾ ਜਿੰਨੀਆਂ ਕੱਢੋਗੇ ਉਨਾਂ ਹੀ ਮੇਰੇ ਲਈ ਚੰਗਾ ਹੈ ਕਿਉਂਕਿ ਮੈਨੂੰ ਪਤਾ ਹੈ ਜਿਹੜਾ ਵਿਰੋਧ ਹੁੰਦਾ ਹੈ ਉਹ ਸੱਚ ਦਾ ਹੁੰਦਾ ਹੈ ਝੂਠ ਦਾ ਕਦੇ ਵਿਰੋਧ ਨਹੀਂ ਹੁੰਦਾ ਇਹ ਬੇਨਤੀ ਪ੍ਰਵਾਨ ਕਰਿਓ ਅਕਲ ਨੂੰ ਹੱਥ ਮਾਰੋ ਕਿਸੇ ਨੂੰ ਪਖੰਡਵਾਦ ਤੋਂ ਰੋਕਣ ਤੋਂ ਪਹਿਲਾਂ ਆਪਣਾ ਜਿਹੜਾ ਘਰ ਦੇ ਅੰਦਰ ਕੂੜ-ਕਬਾੜ ਪਖੰਡ ਚੱਲਦਾ ਹੈ ਕਰਮ ਮਾਤਾ ਦੀਆਂ ਕਹਾਣੀਆਂ ਸੁਣਾ ਰਹੇ ਹਾਂ ਉਹਦੇ ਵੱਲ ਧਿਆਨ ਦਿਓ ਵਾਇਗੁਰੂ ਜੀ ਕਾਲਸਾ ਵਾਇਗੁਰੂ ਜੀ ਕੀ ਫਤਿਹ